ਕੀ ਹੋਇਆ ਮੇਰੇ ਪੁੱਤ ਨੂੰ?
ਮੰਮੀ ਨੇ ਮਾਰਿਆ ਵਾ।
ਕੁੜੀ ਹੋਈ ਨੂੰ ਫੇਰ ਕੁੱਟਿਆ ਇਹਨੂੰ, ਖਲੋ ਜਰਾ, ਮੈਂ ਪੁੱਛਦਾ ਇਹਨੂੰ। ਤੂੰ ਕੁੜੀ ਨੂੰ ਕੁੱਟਿਆ ਫੇਰ ਅੱਜ?
ਹੈ?
ਹੈ?
ਕੀ ਆਨਾ ਵਾ?
ਕੁੜੀ ਨੂੰ ਕੁੱਟਿਆ ਅੱਜ ਵੀ?
ਤੇ ਕੁੱਟਣ ਵਾਲੇ ਲੱਛਣ ਕਰਦੀ ਉਹ ਜੇ ਤੂੰ ਮੇਰੇ ਸਿਰ ਆਣ ਚੜਿਆ ਵਾ, ਪਹਿਲਾਂ ਗੱਲ ਤਾਂ ਸੁਣ ਲੈ, ਹੋਇਆ ਕੀ ਆ?
ਜਦੋਂ ਆ ਜਾਓ ਰੋਜ਼ ਇਹੋ ਜਿਹਾ ਤੂੰ ਰੰਡੀ ਰੋੜਾ ਪਾਇਆ ਹੁੰਦਾ ਕੁੜੀ ਨੂੰ, ਤੂੰ ਫੜ ਕੇ ਕੁੱਟਣ ਲੱਗ ਪੈਂਦੀ ਆ।
ਤੂੰ ਆਣ ਕੇ ਭਾਂਡੇ ਧੋ ਲਿਆ ਕਰ, ਆਟਾ ਗੁੰਨ ਲਿਆ ਕਰ। ਜਦੋਂ ਕੋਈ ਕੰਮ ਕਹਿ ਦੋ ਤੇ ਮੇਰੇ ਅੱਗੇ 3600 ਭਾਂਤਾਂ ਦੇ ਮੂੰਹ ਟੇਰਦੀ ਆ। ਮੋਬਾਈਲ ਫੜ ਕੇ ਸਾਰਾ ਦਿਨ ਬੈਠੀ ਰਹਿੰਦੀ ਸੋਫੇ ਤੇ, ਤੈਨੂੰ ਮੋਬਾਈਲ ਲੈਤਾ ਵਾ। ਹੈ, ਕੰਮ ਵੀ ਕਰਨਾ ਹੁੰਦਾ, ਗਾਂਹ ਚੱਕ ਛਿੱਤਰ ਖਾਊਗੀ ਤੇ ਸਿਖਾਉਣਾ ਨਹੀਂ ਕੰਮ?
ਤੇ ਸਿਖਾ ਤੇ ਇਹਨੂੰ ਧੀਦੀ ਜਾਵੇ, ਇਹਨੂੰ ਕੁਛ ਕਹਿੰਦੀ ਕੱਟੇ ਨੂੰ।
ਮੰਮੀ, ਆ ਮੇਰੇ ਵੱਲ ਆਈ।
ਸਾਈ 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 ਫੌਜ ਮੇਰੇ ਦਾ ਭੈਣ
ਉਹਦੇ ਮਗਰ ਕਿਉਂ ਪੈ ਗਿਆ ਵਾ?
ਫੇਰ ਆਇਆ ਸਕੂਲੋਂ ਸਾਲਾ ਹੱਸਦਾ ਭੈਣ ਜੋ ਲੱਗਿਓ।
ਇਹਨੇ ਕੀ ਕੀਤਾ ਵਾ? ਮਾਰ ਦੇ ਮੁੰਡਾ, ਮਾਰ ਦੇ ਮੁੰਡੇ ਤੂੰ।